ਇਹ ਨਾਲ ਹੀ ਸਾਹਮਣਾ ਘਰ ਆ ਸਾਡਾ। ਪਾਣੀ ਬਹੁਤ ਗੰਦਾ ਆਉਂਦਾ ਸੀ, ਇਸ ਵੇਲੇ ਨਾਲੀਆਂ ਭਰੋਤੀ ਦੀਆਂ, ਨਾ ਕੋਈ ਕੰਮ ਕਰ ਸਕਦਾ ਨਾ ਕੋਈ। ਲੋਕਾਂ ਦੀਆਂ ਪੈਪਾਂ ਟੁੱਟੀ ਗਈਆਂ, ਨਾਲ ਜਿਸ ਵੇਲੇ ਪੈਪ ਦਾ ਜੋੜਦਾ ਤਾਂ ਉਹ ਪਾਣੀ ਜਿਹੜਾ ਨਲਕਿਆਂ ਦੇ ਵਿੱਚ ਗੰਦਾ, ਨਾ ਕੋਈ ਪੈਪਾਂ ਪਾਉਂਦਾ।
ਪਠਾਨਕੋਟ ਵਿਖੇ ਵਾਰਡ ਨੰਬਰ 34 ਦੇ ਵਿੱਚ ਮਾਡਲ ਟਾਊਨ ਅਤੇ ਚਾਰ ਮਰਲਾ ਕੁਆਟਰ ਵਿਖੇ ਜਿਹੜਾ ਹੈ ਸੀਵਰੇਜ ਦੀ ਸਮੱਸਿਆ ਦੇ ਨਾਲ ਪਰੇਸ਼ਾਨ ਲੋਕਾਂ ਵੱਲੋਂ ਨਗਰ ਨਿਗਮ ਦੇ ਖਿਲਾਫ ਜਿਹੜਾ ਹੈ ਜੰਮ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਤੇ ਦੱਸ ਦੇਈਏ, ਇਸ ਰੋਸ ਪ੍ਰਦਰਸ਼ਨ ਦੇ ਵਿੱਚ ਜਿੱਥੇ ਕਿ ਸਮਾਜ ਸੇਵੀ ਦੇ ਨਾਲ ਜਿਹੜੀ ਹੈ ਸਾਡੇ ਪੱਤਰਕਾਰ ਵੱਲੋਂ ਜਦੋਂ ਖਾਸ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਵੀ ਇਹੀ ਕਿਹਾ ਕਿ ਉਹਨਾਂ ਵੱਲੋਂ ਜਿਹੜਾ ਹੈ ਨਗਰ ਨਿਗਮ ਨੂੰ ਵੀ ਜਿਹੜਾ ਹੈ ਇਹ ਮੰਗ ਪੱਤਰ ਦਿੱਤਾ ਗਿਆ ਹੈ ਕਿ ਇਹ ਪਾਈਪਾਂ ਜਿਹੜੀਆਂ ਨੇ ਉਹ ਤੋੜ ਕੇ ਦੁਬਾਰਾ ਤੋਂ ਜਿਹੜੀਆਂ ਨੇ ਉਹ ਨਵੀਆਂ ਪਾਈਪਾਂ ਜਿਹੜੀਆਂ ਨੇ, ਸੀਵਰੇਜ ਦੀਆਂ ਪਾਈਪਲਾਈਨ ਜਿਹੜੀ ਹੈ ਉਹ ਚੇਂਜ ਕਰਵਾਈ ਜਾਏ, ਬਦਲੀ ਜਾਏ, ਤਾਂ ਜੋ ਇਹ ਪੀਣ ਵਾਲਾ ਪਾਣੀ ਜਿਹੜਾ ਹੈ ਉਹ ਸੀਵਰੇਜ ਦੇ ਪਾਣੀ ਦੇ ਨਾਲ ਨਾ ਲੱਗ ਕੇ ਆ ਸਕੇ, ਜਿਸ ਦੇ ਨਾਲ ਬਿਮਾਰੀ ਜਿਹੜੀ ਹੈ ਮੁਹੱਲੇ ਦੇ ਵਿੱਚ ਬੱਚੇ, ਛੋਟੇ ਛੋਟੇ ਬੱਚੇ ਜਿਹੜੇ ਨੇ ਉਹ ਬਿਮਾਰੀ ਗ੍ਰਸਤ ਹੋ ਰਹੇ ਨੇ ਤੇ ਉਹਨਾਂ ਨੂੰ ਵੱਡਾ ਨੁਕਸਾਨ ਵੀ ਜਿਹੜਾ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ। ਤੇ ਉੱਥੇ ਹੀ ਮਹਿਲਾਵਾਂ ਵੱਲੋਂ ਜਿਹੜਾ ਹੈ ਰੱਜ ਕੇ ਨਗਰ ਨਿਗਮ ਦੇ ਖਿਲਾਫ ਤੇ ਪੰਜਾਬ ਸਰਕਾਰ ਦੇ ਖਿਲਾਫ ਵੀ ਜਿਹੜਾ ਹੈ ਉਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਕਿ ਨਗਰ ਨਿਗਮ ਜਿਹੜਾ ਹੈ, ਨਗਰ ਨਿਗਮ ਦੇ ਵੱਲੋਂ ਜਿਹੜਾ ਹੈ ਹਜੇ ਤੱਕ ਕੋਈ ਵੀ ਸੁਣਵਾਈ ਜਿਹੜੀ ਹੈ ਉਹਨਾਂ ਦੀ ਨਹੀਂ ਕੀਤੀ ਗਈ। ਗਲੀਆਂ ਜਿਹੜੀਆਂ ਨੇ ਉਹ ਟੁੱਟੀਆਂ ਪਈਆਂ ਨੇ, ਨਾਲੀਆਂ ਜਿਹੜੀਆਂ ਨੇ, ਨਾਲੀਆਂ ਦੇ ਵਿੱਚ ਸੀਵਰੇਜ ਦਾ ਪਾਣੀ ਜਿਹੜਾ ਤੁਸੀਂ ਦੇਖ ਸਕਦੇ ਹੋ, ਤਸਵੀਰਾਂ 7C news ਤੁਹਾਨੂੰ ਦਿਖਾ ਰਿਹਾ ਹੈ ਕਿ ਇਹ ਹਾਲਤ ਜਿਹੜੀ ਹੈ ਉਹ ਪਠਾਨਕੋਟ ਦੀ ਹੈ, ਜਿੱਥੇ ਕਿ ਬਹੁਤ ਸਾਰੀ ਡਿਵੈਲਪਮੈਂਟ ਦੀਆਂ ਗੱਲਾਂ ਜਿਹੜੀਆਂ ਸੁਣਨ ਨੂੰ ਮਿਲਦੀਆਂ ਨੇ, ਪਰ ਇਹ ਪਠਾਨਕੋਟ ਦਾ ਉਹ ਹਿੱਸਾ ਹੈ ਜਿਹੜਾ ਕਿ ਕਿਤੇ ਨਾ ਕਿਤੇ ਦੀ ਤਸਵੀਰ ਜਿਹੜੀ ਹੈ ਉਹ ਲੋਕਾਂ ਦੇ ਸਾਹਮਣੇ ਨਹੀਂ ਆ ਰਹੀ। ਪਰ 7C news ਜਿਹੜਾ ਹੈ ਉਸ ਦੇ ਵੱਲੋਂ ਜਦੋਂ ਕਵਰੇਜ ਕੀਤੀ ਗਈ ਤਾਂ ਲੋਕਾਂ ਨੇ ਇਹੀ ਸੁਨੇਹਾ ਜਿਹੜਾ ਹੈ ਉਹ ਨਗਰ ਨਿਗਮ ਨੂੰ ਦਿੱਤਾ ਹੈ ਕਿ ਕਿਤੇ ਨਾ ਕਿਤੇ ਨਗਰ ਨਿਗਮ ਜਿਹੜਾ ਹੈ ਉਹ ਵੋਟਾਂ ਲੈਣ ਦੇ ਲਈ ਇਹ ਸਾਜ਼ਿਸ਼ ਤੇ ਜਿਹੜਾ ਹੈ ਪਖੰਡ ਰਚਦਾ ਹੈ, ਪਰ ਜਦੋਂ ਉਹਨਾਂ ਦੀਆਂ ਮੰਗਾਂ ਤੇ ਉਹਨਾਂ ਦੀਆਂ ਜ਼ਰੂਰਤਾਂ ਦੀ ਗੱਲ ਆਉਂਦੀ ਹੈ, ਜੋ ਕਿ ਬਹੁਤ ਜਾਇਜ਼ ਹੈ, ਤੇ ਫਿਰ ਨਗਰ ਨਿਗਮ ਕਿਤੇ ਨਾ ਕਿਤੇ ਕੰਨੀ ਖਸਕਾਉਂਦਾ ਹੋਇਆ ਜਿਹੜਾ ਹੈ ਉਹ ਨਜ਼ਰ ਆਉਂਦਾ ਹੈ। ਤੇ ਇੱਕ ਵਾਰ ਤੁਹਾਨੂੰ ਦਿਖਾਉਂਦੇ ਆ ਸੜਕਾਂ ਦੀ ਤੇ ਗਲੀਆਂ ਦੀ ਹਾਲਤ। ਨਾਲੀਆਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਾਲ ਗੰਦਗੀ ਜਿਹੜੀ ਹੈ ਉਹ ਭਰੀ ਹੋਈ ਹੈ। ਤੇ ਇਸ ਮੌਕੇ ਤੇ ਮਹਿਲਾਵਾਂ ਵੱਲੋਂ ਜਿਹੜਾ ਰੱਜ ਕੇ ਰੋਸ ਪ੍ਰਦਰਸ਼ਨ ਜਿਹੜਾ ਹੈ ਉਹ ਕੀਤਾ ਗਿਆ ਤੇ ਨਾਅਰੇਬਾਜ਼ੀ ਵੀ ਜਿਹੜੀ ਹੈ ਉਹ ਕੀਤੀ ਗਈ ਹੈ। ਤੇ ਉਹਨਾਂ ਨੇ ਕਿਹਾ ਹੈ ਕਿ ਜੇਕਰ ਸਾਡੀ ਮੰਗ ਪੂਰੀ ਨਹੀਂ ਹੋਈ, ਇਹ ਸੜਕ, ਇਹ ਗਲੀ ਜਿਹੜੀ ਹੈ ਜਾਂ ਸੀਵਰੇਜ ਦੀ ਸਮੱਸਿਆ ਨੂੰ ਜਿਹੜਾ ਹੈ ਉਹ ਠੀਕ ਨਹੀਂ ਕੀਤਾ ਗਿਆ, ਤਾਂ ਫਿਰ ਅਸੀਂ ਆਉਂਦੀ ਵੋਟ ਜਿਹੜੀ ਹੈ ਅਸੀਂ ਵੋਟ ਕਿਸੇ ਨੂੰ ਨਹੀਂ ਦਵਾਂਗੇ, ਚਾਹੇ ਉਹ ਵਿਧਾਇਕ ਹੋਣ। ਤੇ ਉੱਥੇ ਹੀ ਜਿਹੜਾ ਹੈ ਉਹਨਾਂ ਨੇ ਵਿਧਾਇਕ ਦੇ ਬਾਰੇ ਵੀ ਉਹਨਾਂ ਨੇ ਗੱਲਬਾਤ ਕਹੀ ਹੈ ਕਿ ਉਹਨਾਂ ਵੱਲੋਂ ਵੀ ਜਿਹੜਾ ਹੈ ਕੋਈ ਵੀ ਬੰਦਾ ਜਿਹੜਾ ਹੈ ਉਹ ਨਹੀਂ ਭੇਜਿਆ ਗਿਆ, ਕੋਈ ਵੀ ਟੀਮ ਜਿਹੜੀ ਹੈ ਉਹ ਨਹੀਂ ਭੇਜੀ ਗਈ ਜੋ ਕਿ ਇੱਥੇ ਆ ਕੇ ਸੀਵਰੇਜ ਦੀ ਸਮੱਸਿਆ ਨੂੰ ਜਿਹੜਾ ਹੈ ਉਹ ਹੱਲ ਕਰ ਸਕੇ। ਤਾਂ ਤੁਸੀਂ ਦੇਖ ਸਕਦੇ ਹੋ, ਆਓ ਤੁਹਾਨੂੰ ਦਿਖਾਉਂਦੇ ਆ ਤੇ ਸੁਣਾਉਂਦੇ ਆ ਕਿਸ ਤਰ੍ਹਾਂ ਨਾਲ ਮੁਹੱਲੇ ਵਾਸੀਆਂ ਨੇ ਨਗਰ ਨਿਗਮ ਦੇ ਖਿਲਾਫ ਜੰਮ ਕੇ ਰੋਸ ਪ੍ਰਦਰਸ਼ਨ ਕੀਤਾ।
ਪਾਣੀ ਬਹੁਤ ਗੰਦਾ ਆਉਂਦਾ ਹੈ, ਇਸ ਵੇਲੇ ਨਾਲੀਆਂ ਭਰੋਤੀ ਦੀਆਂ, ਨਾ ਕੋਈ ਕੰਮ ਕਰ ਸਕਦਾ ਨਾ ਕੁਛ। ਜਿਹੜਾ ਪੀਣ ਦਾ ਪਾਣੀ ਹੈ, ਭਲੇ ਗੰਦਾ ਪਾਣੀ ਆ। ਹੋਰ ਸਾਨੂੰ ਇਹ ਨਾਲੀਆਂ ਦੇਖੋ ਭਰੀ ਦੀਆਂ, ਨਾ ਕੋਈ ਸਾਫ਼ ਕਰਨ ਵਾਲਾ ਆਉਂਦਾ। ਬਸ ਇਹ ਹੈ ਸਾਨੂੰ ਪ੍ਰੋਬਲਮ, ਹੋਰ ਕੁਛ ਨਹੀਂ ਹੈ।
ਕਿੰਨੀ ਦੇਰ ਤੋਂ ਆ ਰਹੀ ਹੈ ਪਰੇਸ਼ਾਨੀ?
ਕਾਫੀ ਚਿਰ ਹੋ ਗਈ ਹੈ। ਲੋਕਾਂ ਦੀਆਂ ਪੈਪਾਂ ਟੁੱਟੀਆਂ ਨਾਲ ਜਿਸ ਵੇਲੇ ਪੈਪ ਦਾ ਜੋੜਦਾ ਤਾਂ ਉਹ ਪਾਣੀ ਜਿਹੜਾ ਨਲਕਿਆਂ ਦੇ ਵਿੱਚ ਗੰਦਾ, ਨਾ ਕੋਈ ਪੈਪਾਂ ਪਾਉਂਦਾ। ਅੱਜ ਕੱਲ੍ਹ ਕਹਿਣ ਦਾ ਕਿਸੇ ਨੂੰ ਪਤਾ ਜ਼ਮਾਨਾ ਨਹੀਂ ਹੈ, ਠੀਕ ਹੈ ਨੀ? ਇਹ ਗੱਲ ਆ ਬਸ, ਹੋਰ ਕੁਛ ਨਹੀਂ ਸਾਨੂੰ ਹੈ। ਉਹ ਜਾ ਕੇ ਦੇਖ ਲਓ ਨਾਲ ਉਹ ਸਰਦਾਰ ਦੇ ਸਾਹਮਣੇ ਪਾਣੀ ਗੰਦਾ ਹੈ ਬਿਲਕੁਲ। ਬਸ ਇਹ ਗੱਲ ਆ।
ਗੱਲਬਾਤ ਕੀ ਹੈ, ਨਾਲੀਆਂ ਸਾਰੀਆਂ ਭਰੋਈ ਦੀਆਂ ਨੇ, ਜਿਹੜੀਆਂ ਪਾਈਪਾਂ ਬੜੇ ਪੁਰਾਣੀਆਂ ਪਈ ਦੀਆਂ, ਉਹ ਸਾਰੀਆਂ ਟੁੱਟੀ ਦੀਆਂ। ਸੀਵਰੇਜ ਦਾ ਗੰਦਾ ਪਾਣੀ ਲੋਕਾਂ ਦੀ ਆਂਦਾ ਨਲਕਿਆਂ ਵਿੱਚ, ਇੱਧਰ ਕੋਈ ਆਂਦਾ ਨਹੀਂ ਹੈਗਾ। ਔਰ ਦੂਸਰੀ ਗੱਲ, ਜੇ ਕਿਸੇ ਨੇ ਨਹੀਂ ਕਰਨਾ, ਜਿੰਨੀ ਵੋਟਾਂ ਲੈਣਾ ਆਉਣਾ ਇੱਧਰ ਨਾ ਕੋਈ ਅਸ਼ਵਨੀ ਕੁਮਾਰ ਬਣਿਆ, ਉਹ ਕਹਿੰਦਾ ਸੀ ਕਰਦੇ ਆ, ਉਹਨਾਂ ਨੇ ਨਹੀਂ ਕੀਤਾ। ਇਹ ਰੋਹਿਤ ਸਿਆਲ ਜਿੰਨੇ ਵੀ ਬਣੇ ਕਰਦੇ, ਕੋਈ ਇੱਧਰ ਦਾ ਨਹੀਂ ਕੰਮ ਕਰੇ ਕਰਦਾ, ਠੀਕ ਹੈ? ਤੇ ਇੱਧਰ ਆਉਣ ਵੀ ਨਾ, ਜੇ ਸਾਡੇ ਲੋਕਾਂ ਵਾਸਤੇ ਬਣਦੇ, ਵੋਟਾਂ ਲੈਂਦੇ, ਫਿਰ ਸਾਡੇ ਕੋਈ ਗੱਲ ਹੀ ਨਹੀਂ ਸੁਣਦੇ, ਤੇ ਫਿਰ ਆਂਦੇ ਵੀ ਕਿਉਂ ਨਾ? ਠੀਕ ਹੈ ਨਾ? ਇੰਨਾ ਨਰਕ ਦੇਖੋ ਪੁੱਤਰ, ਤੁਸੀਂ ਦੇਖੋ ਆਪੇ ਕੀ ਹਾਲ ਹੈ। ਹੈਂ? ਆਹੋ, ਤੁਸੀਂ ਰਹਿਣ ਦਿਓ, ਮਹੱਲਾ ਅਗਲੇ ਪਾਸੇ ਜਾਓ, ਪੂਰੀ ਸੜਕ ਟੁੱਟੀ ਦੀ, ਕੋਈ ਪਤਾ ਨਹੀਂ, ਕੋਈ ਹੈ ਹੀ ਇੱਥੋਂ ਦਾ ਬਾਲੀ ਵਾਰਸ ਕੋਈ ਨਹੀਂ। ਇਹ ਪਿਛਲੇ ਜਾਓ, ਸਿਆਲ ਦੀ ਗਲੀ ਏਡੀ ਸੋਹਣੀ ਬਣੀ ਦੀਆਂ, ਇੱਧਰ ਟੋਲੇ ਇੱਧਰ ਜਾਓ, ਬਹੁਤ ਸੋਹਣਾ ਬਣੀ ਦੀਆਂ। ਇੱਧਰ ਇਸ ਮਾਡਲ ਟਾਊਨ ਨੂੰ ਕੀ ਗੱਲ ਹੈ?
जी, ये एरिया पड़ता है मॉडल टाउन का, ठीक है। किसी भी शहर का कोई भी एरिया अगर आप बोलो ना किसी शहर में कि मॉडल टाउन में जाना है, तो मॉडल टाउन का मतलब होता है पॉश एरिया। तो ये आप अभी पिक्चर्स आप क्लिक करके देखो, ये कहाँ से लगता है मॉडल टाउन। और ये मेरी शादी को आज 30 साल हो गए हैं और 30 साल से मैं यही देख रही हूँ। ये एज it is का एज it is, आप बोलो 1% भी चेंज हुआ है तो कोई चेंज नहीं है, वर्स ही हुआ है बिल्कुल, ठीक है। आप आसपास देखो, इतने गटर, चैम्बर्स, ऑल ब्लॉक, पानी इतना गंदा आ रहा है कि आप मतलब not even smell, इतनी स्मेल है कि आप उसको पीना तो बहुत दूर की बात है। इतने परेशान हैं हम, मतलब अब रिक्वेस्ट ही कर सकते हैं। पार्टीज तो चेंज होती रहेंगी, जो जो भी आएगा, काम तो कुछ भी नहीं है। मेन हमारी रिक्वेस्ट कॉरपोरेशन से है। कॉरपोरेशन से रिक्वेस्ट ये है कि आप एटलीस्ट एक बार आके विजन तो देखो तो सही यहाँ आके कि क्या लोग बसते हैं यहाँ पे, मतलब जानवरों से भी बदतर हालात हैं यहाँ पे।
आपने कंप्लेन की है किसी के पहले?
कंप्लेंट तो कितनी बार गई है, एक बार नहीं है। जब भी कंप्लेंट करो, उधर से हमें यही रिवर्ट आता है कि हड़ताल पे हैं जी, दुनिया लोग हड़ताल पे बैठे हैं, सब स्वीपर्स हड़ताल पे हैं। ये पिछले 4 साल से हम यही सुन रहे हैं।
क्या मांग करते हैं?
मतलब पे करके आप ये देखो कि पैसे दे के भी अगर हम सफाई कराते हैं ना, तब आ जाते हैं वो स्वीपर सारे। तो कॉरपोरेशन से क्यों नहीं आता कोई?
कौन सा वार्ड है ये?
वार्ड 34, 34।
क्या मांग करते हैं?
एटलीस्ट सफाई तो हो। आप इसको पॉश नहीं कर सकते, चीज़ें बेटर नहीं कर सकते, जो है उसको तो साफ करो। एटलीस्ट पानी तो साफ आए, एटलीस्ट ये चैम्बर्स तो क्लियर हों। कितना गंद है।
ਕੀ ਨਾਂ ਆ, ਕੀ ਸਮੱਸਿਆ ਆ ਰਹੀ?
ਸਰ, ਮੈਂ ਵਾਰਡ ਨੰਬਰ 34 ਤੋਂ ਅਸ਼ਵਨੀ ਕਾਲਾ, ਸਮਾਜ ਸੇਵਕ। ਸਾਡੇ ਏਰੀਏ 'ਚ ਪਿਛਲੇ 6 ਮਹੀਨਿਆਂ ਤੋਂ ਜਿਹੜਾ ਪੀਣ ਵਾਲਾ ਪਾਣੀ ਹੈ, ਉਹਦੇ ਵਿੱਚ ਜਾਲਾ, ਗੰਦਾ ਪਾਣੀ, ਸੀਵਰੇਜ ਸਾਰਾ ਬਲੌਕ ਹੋਇਆ ਪਿਆ। ਕਿਸੇ ਵੀ ਪਾਰਸ਼ਦ ਜਿਹੜਾ ਹੈ, ਉਹ ਧਿਆਨ ਨਹੀਂ ਦੇ ਰਿਹਾ। ਦੂਸਰੀ ਗੱਲ ਕਿ ਕਾਰਪੋਰੇਸ਼ਨ ਦੇ ਅਧਿਕਾਰੀਆਂ ਜਦੋਂ ਅਸੀਂ ਫੋਨ ਕਰਦੇ ਹਾਂ, ਉਹ ਫੋਨ ਨਹੀਂ ਚੱਕਦੇ। ਉਸ ਤੋਂ ਪਹਿਲਾਂ ਮੈਂ ਜੁਆਇੰਟ ਕਮਿਸ਼ਨਰ ਸਾਹਿਬ ਨੂੰ ਮਿਲਿਆ, ਆਪਣੇ ਮਹੱਲੇ ਦੀ ਸਮੱਸਿਆ ਦੱਸੀ ਹੈ। ਨਾ ਤੇ ਸਫਾਈ ਹੁੰਦੀ ਸਾਡੇ ਮਹੱਲੇ ਦੀ ਤੇ ਨਾ ਹੀ ਜਿਹੜਾ ਸੀਵਰੇਜ ਹੈ, ਇਹਦਾ ਵੱਲ ਧਿਆਨ ਦਿੱਤਾ ਜਾ ਰਿਹਾ ਹੈ। ਪਿਛਲੇ 2 ਮਹੀਨਿਆਂ ਤੋਂ ਇੱਕ ਫਾਇਰ ਗੇਟ ਦੇ ਸਾਹਮਣੇ ਇੱਕ ਢੱਕਣ ਟੁੱਟਿਆ ਸੀ, ਜਿਹਦਾ 9 ਫੁੱਟ ਡੂੰਘਾ ਢੱਕਣ ਸੀ। ਉਹਦੀਆਂ ਅਸੀਂ ਅਖਬਾਰਾਂ 'ਚ ਵੀ ਕਾਫੀ ਲਗਾਈਆਂ, ਖਬਰਾਂ ਲਗਾਈਆਂ, ਪਰ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ। ਫਿਰ ਵੀ ਮੈਂ ਜੁਆਇੰਟ ਕਮਿਸ਼ਨਰ ਸਾਹਿਬ ਨੂੰ ਮਿਲਿਆ, ਮੈਂ thanks ਕਰਦਾ ਉਹਨਾਂ ਦਾ, ਉਹਨਾਂ ਮੈਨੂੰ ਨਵਾਂ ਢੱਕਣ ਦਿੱਤਾ ਤੇ ਮੈਂ ਉੱਥੇ ਲਗਾਇਆ। ਹੁਣ ਸਾਡੇ ਮਹੱਲੇ ਦੀ ਇਹ ਹੈ ਕਿ ਬਿਮਾਰੀ ਫੈਲ ਚੁੱਕੀ ਹੈ, ਕੋਈ ਇਹਦੇ ਵੱਲ ਧਿਆਨ ਨਹੀਂ ਦਿੰਦਾ। ਜਦੋਂ ਇਲੈਕਸ਼ਨ ਆਉਂਦੇ ਆ, ਉਦੋਂ ਸਾਰੇ ਆ ਜਾਂਦੇ ਜੀ, ਅਸੀਂ ਇਹ ਕਰ ਦਿਆਂਗੇ, ਉਹ ਕਰ ਦਿਆਂਗੇ, ਗਲੀਆਂ ਟੁੱਟੀਆਂ ਪਈਆਂ। ਤੋ ਮੇਰੀ ਕਾਰਪੋਰੇਸ਼ਨ ਦੇ ਮੇਅਰ ਸਾਹਿਬ ਨੂੰ, ਜੁਆਇੰਟ ਕਮਿਸ਼ਨਰ ਸਾਹਿਬ ਨੂੰ, ਡੀਸੀ ਸਾਹਿਬ ਨੂੰ ਬੇਨਤੀ ਹੈ, ਕਿਰਪਾ ਕਰਕੇ ਇਸ ਏਰੀਏ ਵੱਲ ਟੀਮ ਭੇਜੋ ਤਾਂ ਕਿ ਉਹ ਆ ਕੇ ਟੀਮ ਸਰਵੇ ਕਰੇ ਵੀ ਇਸ ਮਹੱਲੇ 'ਚ ਪ੍ਰੋਬਲਮ ਕੀ ਹੈ। ਛੋਟੇ ਛੋਟੇ ਬੱਚੇ ਜਿਹੜੇ ਬਿਮਾਰ ਹੋ ਰਹੇ ਆ, ਉਲਟੀਆਂ ਟੱਟੀਆਂ ਬੱਚਿਆਂ ਨੂੰ ਲੱਗ ਰਹੀਆਂ, ਔਰ ਪੀਣ ਵਾਲੇ ਪਾਣੀ ਦੇ ਵਿੱਚ ਗੰਡੋਏ, ਕੀੜੇ ਮਕੌੜੇ ਉਹ ਨਿਕਲ ਰਹੇ ਆ। ਤੁਸੀਂ ਜੇਕਰ ਕੈਮਰਾ ਘੁਮਾਓ ਨਾਲੀਆਂ ਵਾਲੇ ਪਾਸੇ ਜਾਂ ਸੀਵਰੇਜ ਵਾਲੇ ਪਾਸੇ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਏਗਾ।
ਪਠਾਨਕੋਟ ਤੋਂ ਕੈਮਰਾਮੈਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।